ਬੇਸ਼ੱਕ ਪਹਿਲਾਂ ਜਿਹੜੇ ਵਿਜ਼ਿਟਰ ਵੀਜ਼ਾ ਲੈ ਕੇ ਲੋਕ ਆ ਰਹੇ ਸਨ, ਉਹਨਾਂ ਦੀ ਪੁੱਛ ਪੜਤਾਲ ਜ਼ਿਆਦਾ ਹੁੰਦੀ ਸੀ ਕਿ ਆਪਣੇ ਪੇਪਰ ਚੈੱਕ ਕਰਾਓ, ਕਿੱਥੇ ਰਹਿਣਾ, ਕਿਵੇਂ ਰਹਿਣਾ, 10-15 ਕੁਐਸਚਨ ਪੁੱਛੇ ਜਾਂਦੇ ਨੇ ਉਹੀ, ਤੇ ਜਿਹੜਾ ਬੰਦਾ ਫਸ ਗਿਆ ਉਹਨੂੰ ਜ਼ਿਆਦਾ ਮੋੜ ਦਿੰਦੇ ਆ ਜਾਂ ਕਹਿੰਦੇ ਰਿਫਿਊਜੀ ਲਾਓ। ਹੁਣ ਸਟੂਡੈਂਟ ਦੀ ਪੇਸ਼ੀ ਪਿਆ ਕਰਨੀ ਆ। ਸਟੂਡੈਂਟ ਦੀ ਵੀ ਚੈਕਿੰਗ ਬਹੁਤ ਵਧਾ ਦਿੱਤੀ ਆ ਜੀ। ਜਿਹੜੇ ਬੱਚੇ ਸਤੰਬਰ ਬੈਚ ਆਉਣਗੇ, ਉਹਨਾਂ ਲਈ ਇਹ ਖਾਸ ਖਬਰ ਆ ਕਿ ਤੁਹਾਡੀ ਵੀ ਬਹੁਤ ਵੱਡੇ ਲੈਵਲ ਦੇ ਉੱਪਰ ਪੇਸ਼ੀ ਪੈ ਸਕਦੀ ਆ। ਤੁਹਾਨੂੰ ਵੀ ਬਹੁਤ ਤਿੱਖੇ ਤਿੱਖੇ ਸਵਾਲ ਕੀਤੇ ਜਾ ਸਕਦੇ ਆ। ਸੋ ਜੇ ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਹੁਣ ਨਾ ਦੇ ਪਾਏ, ਬੇਸ਼ੱਕ ਤੁਹਾਡੇ ਕੋਲ ਸਾਰਾ ਕੁਝ ਜੈਨੂਅਨ ਆ, ਕੋਈ ਸ਼ੱਕ ਨਹੀਂ, ਪਰ ਆਪਦਾ ਤਿਆਰੀ ਕਰਕੇ ਆਇਆ ਜੋ, ਪ੍ਰੋਪਰ ਡੀਟੇਲ ਲੈ ਕੇ ਆਇਆ ਜੋ, ਕਿਹੜੇ ਕਾਲਜ ਜਾਣਾ ਹੈ, ਕਿੱਥੇ ਰਹਿਣਾ ਹੈ, ਕਿਸ ਤਰ੍ਹਾਂ ਦੀ ਤੁਸੀਂ ਕਿਸੇ ਕੰਮ ਪ੍ਰਤੀ ਸੋਚ ਰੱਖਦੇ ਹੋ, ਤੁਹਾਨੂੰ ਬਹੁਤ ਕੁਝ ਪੁੱਛਿਆ ਜਾ ਸਕਦਾ। ਤੇ ਧੰਨਵਾਦ ਕਰੋ ਉਹਨਾਂ ਧਰਨੇ ਲਾਉਣ ਵਾਲਿਆਂ ਦਾ ਜਿਨ੍ਹਾਂ ਨੇ ਇਹ ਚੀਜ਼ ਨੂੰ ਹੋਰ ਬੜਾਵਾ ਦਿੱਤਾ। ਸੋ ਉਹ ਆਪ ਤਾਂ ਇੱਥੇ ਫਸੇ ਫਸੇ ਨੇ, ਹੁਣ ਤੁਹਾਡੀ ਵੀ ਸ਼ਾਮਤ ਲਿਆਤੀ ਆ। ਸੋ ਇਹ ਸਟੂਡੈਂਟ ਲਈ ਵੀ ਬਹੁਤ ਵੱਡੀ ਖਬਰ ਆ ਤੇ ਆਪਣਾ ਤਿਆਰੀ ਨਾਲ ਹੀ ਬਾਰਡਰ ਤੇ ਪਹੁੰਚਿਆ ਜੋ। ਜਿਹੜੀ ਆਪਣੇ ਕੋਲ ਅਗਲੀ ਖਬਰ ਇਹ ਹੈ ਜੀ।